ਜਾਣਾ ਸੀ, ਕੱਲ ਹੀ ਚੱਲ ਜਾਣਾ ਸੀ।
ਗਾਇਸ, ਅੱਜ ਹਲੋ ਦਰਬਾਰ ਸਾਹਿਬ ਜਾਣ ਨੂੰ ਤਿਆਰ ਹੋਏ ਆ ਤੇ ਹਲੇ ਪਾਣੀ। ਸੋ ਗਾਇਸ, ਆਪਾਂ ਫਾਈਨਲੀ ਨਿਕਲ ਚੁੱਕੇ ਹਾਂ ਰੇਲਵੇ ਸਟੇਸ਼ਨ ਵਾਲੇ ਨੂੰ। ਤੇ ਚਲੋ ਆਪਾਂ ਜਾ
ਗੁੱਡ ਮਾਰਨਿੰਗ ਗਾਇਜ਼। ਹਾਂਜੀ ਵੀਰੋ ਭੈਣੋ, ਕਿੱਦਾਂ ਹਾਲ ਚਾਲ ਨੇ? ਪਹੁੰਚ ਗਏ ਆਪਾਂ ਅੰਮ੍ਰਿਤਸਰ ਸਟੇਸ਼ਨ ਤੇ, ਤੁਹਾਨੂੰ ਜਾ ਕੇ ਦਰਬਾਰ ਸਾਹਿਬ।
ਚਲੋ ਪਾਸੋਂ ਹੁਣ ਆਪ ਜੀ ਜਾਣ ਦਵੋ।
ਉਦੋਂ ਨਾ ਕੋ
ਆਨਲਾਈਨ ਨਹੀਂ ਚੱਲਦਾ, ਕੈਸ਼ ਨਹੀਂ ਚੱਲਦਾ।
ਕੈਸ਼ ਹੀ ਚੱਲਦਾ ਉੱਥੇ। ਵਾਹਿਗੁਰੂ। ਸੋ ਗਾਇਸ, ਆਪਾਂ ਫਾਈਨਲੀ ਨਿਕਲ ਚੁੱਕੇ ਹਾਂ ਰੇਲਵੇ ਸਟੇਸ਼ਨ ਵਾਲੇ ਨੂੰ। ਤੇ ਚਲੋ ਆਪਾਂ ਜਾ।
ਗੁੱਡ ਮਾਰਨਿੰਗ ਗਾਇਜ਼, ਕਿੱਦਾਂ ਗਾਇਜ਼?
ਹਾਂਜੀ
ਤੁਹਾਨੂੰ ਅੱਜ ਦਰਸ਼ਨ ਫੇਰ ਕਰਾਉਂਦੇ ਆ ਦਰਬਾਰ ਸਾਹਿਬ ਦੇ।
ਹਾਂਜੀ ਹਾਂਜੀ ਆਪਾਂ
ਪਿਛਲੀ ਵਾਰ ਕਰਵਾਏ ਸੀ ਆਪਾਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਤੇ, ਐਤਕੀ ਆਪਾਂ ਦੀਵਾਲੀ ਤੇ ਜਾ ਰਹੇ ਆ ਦਰਬਾਰ ਸਾਹਿਬ ਮੱਥਾ ਟੇਕਣ।
ਬੰਦੀ ਛੋੜ ਦਿਵਸ ਹੈ ਜਿਵੇਂ ਤੁਹਾਨੂੰ ਪਤਾ ਹੈ ਤਾਂ।
ਬੰਦੀ ਛੋੜ ਬੰਦੀ ਛੋੜ ਦਿਵਸ ਤੇ ਜਾ
ਹਾਂਜੀ ਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਮੈਂ ਤੁਹਾਡਾ ਆਪਣਾ ਪ੍ਰਭਜੋਤ ਸਿੰਘ ਤੇ ਅੱਜ ਆਪਾਂ ਚੱਲੇ ਆ ਦਰਬਾਰ ਸਾਹਿਬ ਬੰਦੀ ਛੋੜ ਦਿਵਸ ਦੀ।
ਠਾਠਾ।
ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਕੱਲ੍ਹ ਆਪਣਾ ਬੰਦੀ ਛੋੜ ਦਿਵਸ ਆ ਤੇ ਆਪਾਂ ਚੱਲੇ ਸੀ ਦਰਬਾਰ ਸਾਹਿਬ ਅੱਜ, ਆਪਣੇ ਸਾਰੇ ਨਾਲ ਦੇ ਨੇ ਤੇ ਆਇਓ ਫੇਰ।
ਹੈਪੀ ਦੀਵਾਲੀ ਸਾਰਿਆਂ ਨੂੰ, ਬੰਦੀ ਛੋੜ ਦਿਵਸ ਦੀਆਂ ਲੱਖ ਲੱਖ
ਦੇ ਹੀ ਆ ਸਾਰੇ, ਨਾਲ ਦੇ ਹੀ ਆ ਸਾਰੇ, ਬਾਬਾ ਕੋਈ ਨਹੀਂ
ਵਧਾਈਆਂ।
ਵਧਾਈਆਂ।
ਹੈਗਾ।
ਸੋ ਗਾਇਸ, ਆਪਾਂ ਜਲੰਧਰ ਸ਼ਹਿਰ ਦੇ ਸਟੇਸ਼ਨ ਪਹੁੰਚ ਗਏ ਆ ਤੇ ਵੇਖਦੇ ਆ ਹੁਣ ਭੂਤਨੀ। ਸੋ ਗਾਇਸ, ਸਾਡੀ ਟ੍ਰੇਨ ਦਸ ਵਜੇ ਤੋਂ ਬਾਅਦ ਆਊਗੀ ਤੇ ਆਪਾਂ ਹੁਣ ਵੇਟ ਕਰਦੇ ਹਾਂ ਨਾਲ ਦੇ ਸਾਰੇ।
ਗਾੜੀ ਸੰਖਿਆ ਉੱਨੀ ਚਾਰ ਸੌ ਪੰਦਰਾਂ ਸਾਬਰਮਤੀ।
ਸਨੈਪ ਨਹੀਂ ਨਾ ਪੈਂਦੀ।
ਸੋ ਗਾਇਸ, ਆਪਣੀ ਟ੍ਰੇਨ ਆ ਗਈ ਆ, ਹੁਣ ਆਪਾਂ ਇੱਥੇ ਚੱਲੇ ਦਰਬਾਰ ਸਾਹਿਬ।
ਇੰਜ ਜਾਣਾ
ਉਹ ਬੰਦ ਹੋ ਗਿਆ।
ਆ ਗਿਆ, ਮੈਂ ਕਿਹਾ ਗਿਆ।
ਸੋ ਗਾਇਸ, ਅਸੀਂ ਅੰਮ੍ਰਿਤਸਰ ਪਹੁੰਚ ਗਏ ਆ ਫਾਈਨਲੀ।
ਆ ਫੜੀ ਬਾਬਾ ਜੀ।
ਮੂੰਹ ਦੇਖਣ ਵਾਲਾ ਹੈ।
ਯੈਸ, ਆਪਾਂ ਹੁਣ
ਯਾਰ ਇਹ ਸਹੀ ਨਹੀਂ ਆ ਯਾਰ ਖੰਜਰ।
ਸੋ ਗਾਇਸ, ਆਪਾਂ ਵਾਪਸ ਇੱਧਰ ਨੂੰ ਚੱਲੇ, ਉੱਧਰ ਰਸ਼ ਬਹੁਤ ਜ਼ਿਆਦਾ
ਬਲੌਗ ਬਣ ਗਿਆ।
ਚੱਲ ਰਿਹਾ।
ਹਾਂਜੀ ਵੀਰੋ ਭੈਣੋ, ਕਿੱਦਾਂ ਹਾਲ ਚਾਲ ਨੇ? ਪਹੁੰਚ ਗਏ ਆਪਾਂ ਅੰਮ੍ਰਿਤਸਰ ਸਟੇਸ਼ਨ ਤੇ, ਤੁਹਾਨੂੰ ਜਾ ਕੇ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਣੇ ਆ। ਠੰਡ ਠੰਡ
ਪਹਿਲਾਂ ਆਪਾਂ ਦੱਸ ਦਈਏ, ਬਾਰ ਬੱਸ ਮਿਲ ਜਾਣੀ ਆਪਾਂ ਨੂੰ।
ਬੱਸ ਬੁਸ ਮਿਲ ਜਾਣੀ ਆਪਾਂ ਨੂੰ, ਚਲੋ ਆਟੋ ਊਟੋ ਕਰਾਉਂਦੇ, ਆਪਾਂ ਨੂੰ ਲੋੜ ਨਹੀਂ ਪੈਂਦੀ।
ਹਾਂਜੀ,
ਮਾੜੀ ਮਾੜੀ ਠੰਡ ਹੋ ਗਈ ਤਾਂ ਆਪਾਂ ਬੁੱਕਲਾਂ ਮਾਰਦੇ ਆ। ਠੰਡ ਹੈਗੀ ਮਾੜੀ ਮਾੜੀ, ਪਰ ਇੰਨੀ ਨਹੀਂ ਹੈਗੀ।
ਚਲੋ ਮਿਲਦੇ ਆਪਾਂ ਮਿਲਦੇ ਆਪਾਂ ਤੁਹਾਨੂੰ ਬ੍ਰੇਕ ਤੋਂ ਬਾਅਦ।
ਬਸ ਆਦਾ ਆਪਣਾ ਹੀ ਫੇਰ ਬ੍ਰੇਕ। ਬਾਬਾ ਜੀ, ਆਪਾਂ ਦਰਬਾਰ ਸਾਹਿਬ ਆਏ ਆ ਤੇ ਹੁਣ ਆਪਾਂ ਜਾਣਾ ਫ੍ਰੀ ਦੀ ਬੱਸ 'ਚ, ਜਿਹੜੀ ਆਪਣੀ ਦਰਬਾਰ ਸਾਹਿਬ ਆਪਾਂ ਨੂੰ ਪਹੁੰਚਾਉਂਦੀ ਆ।
ਬ੍ਰੇਕ ਹੀ ਲੱਗਣੇ। ਚਲੋ ਜੋ ਵੀ ਹੈ, ਫ੍ਰੀ ਵਾਲੀ ਬੱਸ ਆਪਾਂ ਫ੍ਰੀ ਵਾਲੀ ਟ੍ਰੇਨ ਚ ਆਏ ਆ ਤੇ ਹੁਣ ਆਪਾਂ ਫ੍ਰੀ ਵਾਲੀ ਬੱਸ 'ਚ ਜਾਣਾ।
ਬੱਸ ਜਾਣੇ ਤੁਹਾਨੂੰ ਦੱਸਿਆ, ਆਪਾਂ ਰੁਪਈਏ ਦੇ ਬਿਨਾਂ ਆਪਾਂ ਪਹੁੰਚ ਜਾਈਦਾ ਆ।
ਇੱਕ ਰੁਪਿਆ ਨਹੀਂ ਲੱਗਦਾ ਆਪਣਾ। ਰੱਬ ਦੀ ਆਪਣੇ ਨਾਲ ਗੁਰੂ ਰਾਮਦਾਸ ਜੀ ਦੀ ਇੰਨੀ ਕੁ ਮਿਹਰ ਹੈਗੀ ਆ, ਨਾ ਆਪਣੀ ਲੱਗਦੀ ਟ੍ਰੇਨ ਦੀ ਟਿਕਟ, ਨਾ ਲੱਗਦੀ ਆਪਣੀ ਬੱਸ ਦੀ।
ਇਹ ਅੰਮ੍ਰਿਤਸਰ ਦਾ ਆਪਣਾ ਸਟੇਸ਼ਨ ਆ, ਤਾਂ ਸਾਹਮਣੇ ਫ੍ਰੀ ਬੱਸ ਲਈ ਆ ਲਾਇਆ ਉਹਨਾਂ ਨੇ ਸਮਾਨ ਬੈਨ ਬੂਨ ਦਾ ਲਾਇਆ ਆ, ਤੇ ਆ ਬੱਸ ਆ ਗਈ ਆ, ਆਪਾਂ ਜਾਂਦੇ ਪਏ ਆ। ਤੇ ਆਪਣਾ ਵਰੁਣ ਬਾਈ ਆ ਇਹ। ਬਾਈ ਜੀ ਦੱਸੋ ਫਿਰ, ਆਪਾਂ ਬੱਸ 'ਚ ਚੱਲੇ ਆ, ਕਿੱਦਾਂ ਕੀ ਕਰਨਾ ਆ?
ਬੱਸ 'ਚ ਆਪਾਂ ਜਿੱਦਾਂ ਕਹਿ ਲਓ ਕਿ ਰਸ਼ ਦੇ ਵਿੱਚ ਬੱਸ 'ਚ ਉਹ ਸਾਹਮਣੇ ਬੱਸ ਖੜੀ ਆ, ਵੇਟ ਕਰ ਰਹੇ ਆ ਬੱਸ ਦੀ ਆਪਾਂ। ਜਿੱਦਾਂ ਕਿੱਦਾਂ ਕਿ ਬੱਸ ਆਊਗੀ ਤਾਂ ਆਪਾਂ ਤਾਂ ਹੀ ਜਾਵਾਂਗੇ, ਨਹੀਂ ਤਾਂ ਆਪਾਂ ਨੂੰ ਕਿਰਾਇਆ ਖਰਚਣਾ ਪੈਣਾ। ਆਟੋ ਤੇ ਵੈਸੇ ਆਪਾਂ ਖੜ ਖੜੇ ਆ ਆਪਾਂ। ਚਲੋ ਆਪਣੇ ਨਾਲ ਰਾਮ ਗੁਰੂ ਰਾਮਦਾਸ ਜੀ ਦੀ ਮਿਹਰ ਆ ਆਪਣੇ ਤੇ, ਆਪਾਂ ਨਹੀਂ ਕਿਰਾਇਆ ਖਰਚਦੇ ਹੁੰਦੇ, ਹੋਰ ਕਿਤੇ ਲਾ ਦਈਦਾ ਆ। ਚਲੋ ਮਾੜਾ ਮੋਟਾ ਖਾ ਪੀ ਲਈਦਾ ਆ।
ਗਾਇਸ, ਆਪਾਂ ਫਾਈਨਲੀ ਦਰਬਾਰ ਸਾਹਿਬ ਪਹੁੰਚ ਗਏ ਹਾਂ। ਆਪਾਂ ਆਹ ਵਾਲੀ ਬੱਸ 'ਚ ਆਏ ਸੀ। ਸੋ ਗਾਇਸ, ਆਪਾਂ ਆਹ ਆਪਾਂ ਪਹੁੰਚ ਗਏ ਹਾਂ, ਚੈੱਕ ਕਰੋ ਤੁਸੀਂ। ਆਪਾਂ ਤੁਹਾਨੂੰ ਦਿਖਾਉਂਦੇ ਸਜਾਵਟ ਅੰਦਰ ਦਰਬਾਰ ਸਾਹਿਬ ਤੇ ਕਰਾਉਂਦੇ ਤੁਹਾਨੂੰ ਦਰਸ਼ਨ।
ਭੈਣੋ ਆਪਾਂ ਦਰਬਾਰ ਸਾਹਿਬ ਪਹੁੰਚ ਗਏ ਆ।
ਉੱਚੀ ਬੋਲੋ। ਸੋ ਗਾਇਸ, ਆਪਾਂ ਫਾਈਨਲੀ ਦਰਬਾਰ ਸਾਹਿਬ ਪਹੁੰਚ ਗਏ ਹਾਂ,
ਤੁਹਾਨੂੰ ਤੁਹਾਨੂੰ ਜਾ ਕੇ ਦਰਸ਼ਨ ਕਰਾਉਣੇ ਆ ਆਪਾਂ ਦਰਬਾਰ ਸਾਹਿਬ ਦੇ। ਥੋੜੀ ਆਵਾਜ਼ ਜੀ ਨਹੀਂ ਉੱਠ ਰਹੀ, ਆਵਾਜ਼ ਵਿੱਚ ਥੋੜੀ ਜਿਹੀ ਬੈਠੀ ਹੋਈ ਹੈ।
ਕਰਾਉਂਦੇ ਤੁਹਾਨੂੰ ਆਪਾਂ ਦਰਸ਼ਨ ਸੱਚਖੰਡ ਸ੍ਰੀ ਦਰਬਾਰ ਸਾਹਿਬ।
ਦਰਬਾਰ ਦਰਸ਼ਨ ਕਰਵਾਉਂਦੇ ਆ ਸੱਚ ਸੱਚਖੰਡ ਦੇ।
ਤੇ ਆ ਜਾਓ, ਤੁਹਾਨੂੰ ਦਿਖਾਉਂਦੇ ਆਪਾਂ ਬਾਜ਼ਾਰ।
ਬਾਕੀ ਭਾਜੀ ਅੱਗੇ ਦਿਖਾਓ ਕੁਛ ਬਾਜ਼ਾਰ ਦਾ ਕਰਾਓ।
ਇੰਨੀ ਜ਼ਿਆਦਾ ਸੰਗਤ ਹਲੇ ਹੈ ਨਹੀਂ ਜੀ।
ਸੰਗਤ ਭਾਜੀ ਅੰਦਰ ਹੋਣੀ ਅੱਜ, ਅੰਦਰ ਹੋਣੀ, ਬਾਰਾਂ ਵੱਜ ਗਏ ਆ ਨਾ, ਅੰਦਰ ਹੋਣੀ ਆ ਸੰਗਤ।
ਹਾਂ, ਅੰਦਰ ਹੋ ਗਈ, ਬਾਹਰ ਨਹੀਂ ਹੈ। ਹਾਂਜੀ ਹਾਂਜੀ। ਸੋ ਗਾਇਸ,
ਅੰਦਰ ਤਾਂ ਬਹੁਤ ਰਸ਼ ਹੋਣਾ ਅੱਜ।
ਹਾਂਜੀ ਹਾਂਜੀ।
ਹਾਂ, ਬੰਦੀ ਬੰਦੀ ਛੋੜ ਦਿਵਸ ਆ, ਉਹਦੇ ਉਹਦੇ ਕਰਕੇ
ਤੇ ਜੀ ਕੱਲ੍ਹ ਬੰਦੀ ਛੋੜ ਦਿਵਸ ਆ, ਤੇ ਤੁਹਾਨੂੰ ਬੰਦੀ ਛੋੜ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਤੇ I hope ਸਾਰਿਆਂ ਦੀ ਦੀਵਾਲੀ ਵਧੀਆ ਨਿਕਲੀ ਹੋਵੇ, ਸੁੱਖਾਂ ਦੇ ਨਾਲ ਸੁੱਖਾਂ ਨਾਲ ਬਤੀਤ ਹੋਈ ਹੋਵੇ।
ਵਧੀਆ ਨਿਕਲੀ ਨਹੀਂ ਭਾਜੀ ਆਪਣੇ ਸਿੱਖਾਂ ਦੀ।
ਹਿੰਦੂਆਂ ਦਾ ਵੀ ਦੱਸ ਦਈਏ, ਹਿੰਦੂ ਵੀ ਆਪਣੇ ਭਾਈਚਾਰਾ ਦੇਖਦਾ ਬਹੁਤ।
ਹਾਂ, ਅੱਛਾ ਅੱਛਾ, ਭਾਈਚਾਰਾ ਹੈਗਾ ਆਪਣੇ ਨਾਲ।
ਹਾਂਜੀ ਹਾਂਜੀ। ਸੋ ਗਾਇਸ, ਸਾਰਿਆਂ ਨੂੰ ਹੈਪੀ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀ ਲੱਖ ਲੱਖ ਵਧਾਈ ਹੋਵੇ।
ਮਾਫ ਕਰਿਓ ਜੇ ਆਪਾਂ ਕੁਝ ਗਲਤ ਬੋਲਤਾ ਹੋਵੇ।
ਤੇ ਅੱਜ ਦਾ ਦਰਸ਼ਨ।
ਗਾਇਸ ਭਰਾ ਨੂੰ ਸਪੋਰਟ ਕਰੋ, ਲਾਈਕ ਕਰੋ, ਸ਼ੇਅਰ ਕਰੋ ਭਰਾ ਨੂੰ।
ਗਲਤੀ ਕਰ ਲਈ ਨਾ ਆ ਕੇ ਇਹਨਾਂ ਨੂੰ ਲੈ ਕੇ ਆ ਗਏ।
ਤੂੰ ਕੀ ਪਾਉਣਾ ਓਏ? ਖੰਜਰ ਤੋਂ ਤਰੁਣੇ ਪਾਇਆ ਵਾ ਉਹਨੇ ਕੀ ਕਰਦੇ।
ਜੋਦੇ ਆਪਾਂ ਜਮ੍ਹਾਂ ਕਰਾ ਤੇ ਹੁਣ ਤੇ ਆਪਾਂ ਚੱਲੇ ਹਾਂ ਦਰਸ਼ਨ ਕਰਨ। ਲੜੀਆਂ ਨਾਲ ਸਜਾਵਟ ਦਿੱਤੀ ਪਈ ਆ, ਬਾਹਰ ਵੀ ਅੰਦਰ ਵੀ ਦਿੱਤੀ ਹੋਈ, ਤੁਹਾਨੂੰ ਕਰਾਉਂਦੇ ਆ ਦਰਸ਼ਨ। ਧੰਨ ਧੰਨ ਰਾਮਦਾਸ। ਆਪ ਜੀ ਦਰਸ਼ਨ ਕਰੋ।
ਤੱਕ ਆਪਾਂ ਕੀ ਕਰੀਏ ਫੇਰ?
ਤੇ ਹੁਣ ਆਪਾਂ ਚੱਲੇ ਆ ਸ਼ਹੀਦਾਂ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਹੁਣ ਆਪਾਂ ਚੱਲੇ ਆ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ। ਤੁਹਾਨੂੰ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਰਵਾਉਂਦੇ ਹਾਂ ਆਪਾਂ। ਉਹ ਸ਼ਹੀਦਾਂ ਦੀ, ਇਹ ਤਾਂ ਅੰਮ੍ਰਿਤਸਰ ਆਪਣਾ ਸ਼ਹੀਦਾਂ ਦੀ ਧਰਤੀ ਆ। ਬਾਬਾ ਦੀਪ ਸਿੰਘ ਜੀ ਦੀ, ਬਾਬਾ ਦੀਪ ਸਿੰਘ ਜੀ ਦਾ ਸਥਾਨ ਆ। ਤੁਹਾਨੂੰ ਉਹਨਾਂ ਦੇ ਦਰਸ਼ਨ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਵਾਉਂਦੇ ਆ।
ਸੱਤ ਪਾਤਸ਼ਾਹ। ਹਾਂਜੀ ਹਾਂਜੀ, ਤੇ ਆਪਾਂ ਮਿਲਦੇ ਤੁਹਾਨੂੰ।
ਮਿਲਦੇ ਆ ਤੁਹਾਨੂੰ ਸ਼ਹੀਦਾਂ ਸਾਹਿਬ ਜਾ ਕੇ
ਪਹਿਲਾਂ ਤੁਸੀਂ ਬਾਬਾ ਟਾਲਾ ਸਥਾਨ ਦੇ ਚੱਲ ਦਰਸ਼ਨ,
ਦਰਸ਼ਨ।
ਤੇ ਫਿਰ ਆਪਾਂ ਕਰਾਉਂਦੇ ਤੁਹਾਨੂੰ ਦਰਸ਼ਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸਥਾਨ।
ਆਨਲਾਈਨ ਨਹੀਂ ਚੱਲਦਾ, ਕੈਸ਼ ਨਹੀਂ ਚੱਲਦਾ।
ਕੈਸ਼ ਹੀ ਚੱਲਦਾ ਇੱਥੇ। ਇੱਕ ਹੋਰ ਆ ਗਿਆ ਗੁਲਾਬ ਜਾਮੁਨ।
ਸੋ ਗਾਇਸ, ਅਸੀਂ ਖਾਣ ਲੱਗੇ ਹਾਂ ਗੁਲਾਬ ਜਾਮੁਨ ਵਿਦ ਆਈਸਕ੍ਰੀਮ।
ਕੈਸ਼ ਹੀ ਹੈ, ਕੈਸ਼ ਹੀ ਹੈ। ਕੈਸ਼ ਹੀ ਹੈ ਜੀ।
ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਲਾਜ ਰਖਾਈ। ਹਮ ਬਾਰਿਕ
ਉਹ ਸਨੈਪੀ
ਨਾ ਸੱਚੇ ਦੇ।
ਗਾਇਸ, ਅਸੀਂ ਗਾਇਸ ਆਪਾਂ ਟ੍ਰੇਨ 'ਚ ਚੜ੍ਹ ਚੁੱਕੇ ਹਾਂ। ਬਹੁਤ ਭੱਜ ਭੱਜ ਕੇ ਆਏ ਫਾਈਨਲੀ। ਹੁਣ ਆਪਾਂ ਪਿੱਛੇ ਚੱਲੇ। ਸੋ ਗਾਇਸ, ਆਪਾਂ ਫਾਈਨਲੀ ਜਲੰਧਰ ਪਹੁੰਚ ਗਏ ਹਾਂ ਤੇ ਹੁਣ ਆਪਾਂ ਜਾਂਦੇ ਹਾਂ ਆਪਣੀ ਜਿੱਥੇ ਮੋਟਰਸਾਈਕਲ ਲਾਇਆ ਪਾਰਕਿੰਗ 'ਚ ਤੇ
ਗਾਇਸ,
ਮਿਲਦੇ ਆਪਾਂ ਤੁਹਾਨੂੰ ਅਗਲੇ ਵੀਡੀਓ ਬਲੌਗ 'ਚ। ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹੀਓ। ਚੈਨਲ ਜੁੜੇ ਫਿਰ ਤੁਹਾਨੂੰ
ਹੁਣ ਆਪਾਂ ਹੁਣ ਆਪਾਂ ਜਲੰਧਰ ਪਹੁੰਚ ਗਏ ਆ। ਸਾਡੇ ਭਰਾ ਨੂੰ ਸਪੋਰਟ ਕਰੋ ਵੱਧ ਤੋਂ ਵੱਧ ਸਾਰੇ ਜਾਣੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਕੀ ਦਬਾ ਦਿਓ, ਫੇ ਨੋਟੀਫਿਕੇਸ਼ਨ ਤੁਹਾਨੂੰ ਸ਼ੋ ਹੁੰਦਾ ਰਹੂਗਾ ਸਾਰਾ ਕੁਝ।
ਦਬਾ ਦਿਓ, ਫਿਰ ਨੋਟੀਫਿਕੇਸ਼ਨ ਤੁਹਾਨੂੰ ਵਧੀਆ ਵਧੀਆ ਵਲੋਗਸ ਮਿਲਦੇ ਰਹੂਗੇ।
ਭਰਾ ਬਹੁਤ ਮਿਹਨਤ ਕਰਦਾ ਆਪਣਾ, ਇਹਨੂੰ ਸਪੋਰਟ ਕਰੋ ਵੱਧ ਤੋਂ ਵੱਧ ਜਿੰਨੀ ਹੁੰਦੀ ਹੈ ਸਪੋਰਟ। ਚਲੋ ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ।
ਲੈ ਲਈ।
ਕਹਿੰਦਾ ਮੈਂ।